ਨੰਬਰ ਉਹਨਾਂ ਦਾ ਤਾਂ ਆਉਂਦਾ ਮੋਸ਼ ਵੀ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਸੀਨੀਅਰ ਜਿਹੜੇ ਪਲੇਅਰ ਆ ਆਪਣੇ ਪੰਜਾਬ ਚ ਸਾਰੇ ਭਰਾ ਵੀਰੇ ਮੇਰੇ ਨਾਲ ਜ ਕਬੂਤਰ ਚੋਰੀ ਹੋ ਗਏ ਆ ਤੁਹਾਨੂੰ ਮੈਂ ਦਿਖਾ ਵੀ ਦਿਨਾ ਵੀਰੇ ਅਸੀਂ ਦਰਬਾਰ ਸਾਹਿਬ ਵੀਰੇ ਮੱਥਾ ਟੇਕਣ ਗਏ ਸੀਗੇ ਤੇ ਕੋਸ਼ਿਸ਼ ਇਹੋ ਜਿਹੇ ਬੰਦਿਆਂ ਨੇ ਵਿੱਚੋਂ ਰਲ ਕੇ ਮੇਰੀ 10 15 ਸਾਲਾਂ ਦੀ ਮਿਹਨਤ ਮਿੱਟੀ ਚ ਪਾਦੀ ਭਰਾ ਤੁਹਾਨੂੰ ਮੈਂ ਸਾਰੇ ਦਿਖਾਉਣਾ ਵੱਡੇ ਕਬੂਤਰ ਆ ਵੀਰੇ ਥੱਲੇ ਤੁਹਾਨੂੰ ਡਾਉਣ ਵਾਲੇ ਵੀ ਦਿਖਾਉਂਗਾ ਤੇ ਆ ਵੀਰੇ ਵੱਡੇ ਕਬੂਤਰ ਸੀ ਆਪਣੇ ਇਹ ਵੀਰੇ ਸਾਰੇ ਆ ਖੁੱਡੇ ਦੇਖ ਲੋ ਵੀਰੇ ਖਾਲੀ ਆ ਸਾਰਿਆਂ ਦੇ ਜਿੰਦੇ ਭੰਨੇ ਸਾਰਿਆਂ ਦੇ ਜਿੰਦੇ ਭੰਨੇ ਆ ਵੀਰੇ ਇਹ ਚ ਘੱਟੋ ਘੱਟ 300 ਦੇ ਨੇੜੇ ਦੇ ਕਬੂਤਰ ਸੀਗਾ ਵੀਰੇ ਤੇ ਸਾਰਿਆਂ ਦੇ ਵੀਰੇ ਪੱਕੀਆਂ ਠੱਲਾਂ ਪਾਈਆਂ ਵਾਂ ਸੇਵਕ ਦੇ ਨਾਦੀਆਂ ਵਿੱਚ ਅਜੇ ਬਲ ਦੇ ਨਾਦੀਆਂ ਸਾਰੇ ਖੁੱਡੇ ਬਈ ਦੇਖ ਲੋ ਆ ਫਰ ਫਰ ਪੱਟੇ ਪਏ ਆ ਬਈ ਇੱਕ ਵੀਰੇ ਗੱਡੀ ਸੀਗੀ ਸਕਾਰਪਿਓ ਕਾਲੇ ਰੰਗ ਦੀ ਇੱਕ ਗੱਡੀ ਨਾਲ ਸੀ ਸਵਿਫਟ ਵੀਰੇ ਤੇ ਉਹ ਵੀਰੇ ਮੈਂ ਕੈਮਰਾ ਚ ਘਟਾ ਕੇ ਮੈਂ ਗੱਡੀ ਵੀ ਪਾਉਂਗਾ ਭਰਾ ਬਣ ਕੇ ਤੇ ਜੇ ਕਿਸੇ ਪਲੇਅਰ ਨੂੰ ਜਾਂ ਕਿਸੇ ਨੂੰ ਵੀਰ ਭਰਾ ਨੂੰ ਪਤਾ ਲੱਗਦਾ 50000 ਰੁਪਇਆ ਵੀਰੇ ਮੈਂ ਗੁਪਤ ਨਾਮ ਰੱਖੂੰਗਾ ਮੇਰਾ ਵੀਰੇ ਸ਼ੌਂਕ ਮਾਰਦਾ ਮੇਰੀਆਂ ਘਟੋ ਘਟ ਗਰੇ 에ਅਰ ਕੀ ਸੀਜ਼ਨ ਦੀਆਂ ਆਸੇ ਪਾਸੇ ਪਹੁੰਚਲੇ ਅਜੀਪਾਲ ਦੇ ਨਾਂ ਤੇ ਵੀਰੇ ਕਿੰਨੀਆਂ ਬਾਜੀਆਂ ਵਾਂ 60 70 ਬਾਜੀਆਂ ਵੀਰੇ ਮੇਰਾ ਬਾਈ ਬਣ ਕੇ ਹੱਥ ਮੰਨ ਕੇ ਬੇਨਤੀ ਆ ਤੇ ਜੇ ਕਿਸੇ ਨੂੰ ਵੀ ਪਤਾ ਲੱਗਦਾ ਭਰਾ ਤੇ ਜਰੂਰ ਦੱਸਿਓ ਮੈਂ ਵੀਰੇ ਥੱਲੇ ਦੇ ਕਬੂਤਰ ਵੀ ਦਿਖਾਉਣਾ ਤੇ ਥੱਲਾ ਜਿਹੜੇ ਉੱਡਣ ਵਾਲੇ ਸੀ ਉਹ ਵੀ ਵੀਰੇ ਤੁਹਾਨੂੰ ਥੱਲੇ ਦਿਖਾਉਣਾ ਵਿਰੇ ਆਪਣੇ ਆਗੇ ਵੀਰੇ ਡਾਉਣ ਵਾਲੇ ਕਬੂਤਰ ਜਿਹੜਾ ਸਫਾਕਾ ਕਬੂਤਰ ਸੀਗਾ ਵੀਰੇ ਡਾਉਣ ਵਾਲਾ ਆਹ ਦੇਖ ਲੋ ਵੀਰੇ ਜਮਾਂ ਖਾਦੀ ਕਰਦੇ ਆ ਭਰਾ ਬਣ ਕੇ ਆਹ ਜਿੰਦੇ ਦਿਖਾਉਂਦਾ ਆਹ ਜਿੰਦੇ ਪਾਇਆ ਵੀਰੇ ਤੇ ਆ ਨਿਗਾ ਮਾਰ ਲੋ ਭਰਾ ਬਣ ਕੇ ਸਾਰੀ ਜਿਹੜੇ ਆ ਚਾਰ ਕਬੂਤਰ ਇਹਦੇ ਤੁਹਾਨੂੰ ਵੀਰੇ ਠੱਲਾਂ ਵੀ ਦਿਖਾ ਦੇਣਾ ਮੈਂ ਦੇ ਜੀ ਬਰੇਯਾ ਆ ਨਾਮ ਦੀਆਂ ਆਪਣੇ ਨਾ ਭਰਾ ਠੱਲਾਂ ਪਾਈਆਂ ਸਾਰੇ ਘੂਤਰਾਂ ਦੇ ਟੋਟਲਾਂ ਦੀ ਤੇ ਨੰਬਰ ਮੇਰਾ ਇਹਦਾ ਵੀਰੇ 81950 ਤੇ 2173 ਭਰਾ ਹੱਤੋਂ ਮੰਨ ਕੇ ਬੇਨਤੀ ਆ ਬਈ ਮੇਰੀ 15 ਸਾਲਾਂ ਦੀ ਬੇੜ ਤੇ ਜਿਹੜੀ ਇਹ ਬਿੱਟੀ ਚ ਪਾਦੀ ਆ ਗੋਪਤ ਨਾਮ ਹੋਊਗਾ ਬਈ ਮੇਰੀਆਂ 60 70 ਵਾਰੀਆਂ ਬਈ ਜਿਹੜੇ ਨੇੜੇ ਤੇਰੀ ਕਿਵੇਂ ਨੂੰ ਵੀ ਪਤਾ ਲੱਗਦਾ ਮੇਰੀ ਹੱਥਾਂ ਵੰਨ ਕੇ ਵੇਤੀਆਂ ਮੇਰਾ ਸ਼ੌਂਕ ਮਾਰਦਾ ਬਈ ਬੰਦਿਆਂ ਨੇ ਬਈ ਸੀਰੀਏ ਸਾਰੇ ਭਰਾਵਾਂ ਨੂੰ ਮੇਰੇ ਹੱਥ ਬੰਨ੍ਹ ਕੇ ਬੈਠੇ ਕਿਸੇ ਨੂੰ ਵੀ ਪਤਾ ਲੱਗਦਾ ਨਾ ਤੇ ਮੈਂ ਉਹਦਾ ਨਾਮ ਕੌਫਤ ਰੱਖੂਗਾ ਤੇ ਮੇਰੀ ਸਾਰੇ ਭਰਾ ਮਦਦ ਕਰਿਓ ਮੇਰੇ ਕਬੂਤਰ ਮਿਲ ਜਾਣ ਭਰਾਵਾਂ ਬਣ ਕੇ ਬਹੁਤ ਤੋਂ ਬਾਅਦ ਸ਼ੇਅਰ ਕਰਦੇ ਹੋ ਤੇ ਬਹੁਤ ਤੋਂ ਬਾਅਦ ਮੇਰਾ ਬਈ ਨਾ ਗੌਰ ਕਰਿਓ ਮੇਰੇ ਸਾਰੇ ਪੱਕੇ ਕਿਹੜੇ ਵੱਡੇ ਕਬੂਤਰ ਵੀ ਸੀਰੇ ਆਪਣੇ ਵੱਡੇ ਕਬੂਤਰਾਂ ਦੀ ਵੀ ਪੱਕੀਆਂ ਢੱਲਾਵਾ ਵੱਡੇ ਕਬੂਤਰਾਂ ਦੇ ਨਾਲ ਕਾਲੇ ਗਾਂ ਸਕੇਚ ਵਾਲੀਆਂ ਠਾਲੀਆਂ ਠਾਲਾਂ ਪਾਈਆਂ ਵੀਰੇ ਪੱਕੀਆਂ ਠਾਲਾਂ ਸਾਰੀਆਂ ਦੇ ਪਾਈਆਂ ਵੀਆਂ ਵੀਰੇ ਜਿਹੜੇ ਡਾਉਣ ਵਾਲੇ ਕਬੂਤਰ ਹੀ ਸਫਾ ਸੋ ਵੀਰੇ ਉਹਨਾਂ ਦੇ ਸਾਰੀਆਂ ਜਾਂ ਨਹੀਂ ਆ ਤੇ ਵੀਰੇ ਜਿਹੜੇ ਮੇਰੇ ਅੱਖ ਹੁਣ 8-10 ਸਿਹੜੇ ਆ ਜਿਹੜੇ ਬਾਜ਼ੀਆਂ ਵਾਲੇ ਕੂਤਰ ਕੱਢੇ ਹੋਏ ਸੀ ਵੀਰੇ ਤੇ ਇਹਨਾਂ ਦੇ ਕਾਲੇ ਰੰਗ ਲੱਗੇ ਸੀ ਤੇ ਦੋ ਤਿੰਨਾਂ ਕਬੂਤਰਾਂ ਦੇ ਵੀਰੇ ਨਾਲ ਮਗਲਾ ਤੇ ਕਾਲਾ ਠੂਸਾ ਸੀਗਾ ਇਹਨਾਂ ਦੇ ਵਿੱਚੋਂ ਤਿੰਨਾਂ ਦੇ ਲਾਲ ਸੀ ਵੀਰੇ ਇੱਕ ਕਾਲਾ ਜੀਨਾ ਕਬੂਤਰ ਸੀ ਉਹਦੇ ਲਾਲ ਡੰਡਾ ਮਾਰਿਆ ਹਰੀ ਭਰਾ ਜੇ ਕਿਸੇ ਨੂੰ ਵੀ ਪਤਾ ਲੱਗਦਾ ਤੇ ਹੱਥ ਵੱਡ ਕੇ ਫਰੀਾਰ ਵੇਚਦੀ ਆ ਸਾਰੇ ਗੁੱਤਰ ਮੇਰੇ ਸਾਥ ਦੀ ਬਾਈ ਬੜੇ ਮਦਦ ਕਰਿਓ ਯਾਰ ਪਰ ਆਪਾਂਾਂ ਕੇ ਮੇਰੇ ਗੁੱਤਨ ਬੇਚ ਜਾਣ